ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਹੋਰ ਆਪਣੀ ਨਵੀਂ ਵੀਡੀਓ 'ਚ। ਤੇ ਬਹੁਤ ਵਧੀਆ ਆਪਾਂ ਕੋਠੀ ਤੁਹਾਡੇ ਵਾਸਤੇ ਅੱਜ ਇੱਕ ਹੋਰ ਲੈ ਕੇ ਪਹੁੰਚੇ ਹਾਂ ਜੀ। ਉਮੀਦ ਕਰਦਾ ਵੀਡੀਓ ਤੁਹਾਨੂੰ ਪਸੰਦ ਆਊਗੀ, ਕੋਠੀ ਤੁਹਾਨੂੰ ਪਸੰਦ ਆਊਗੀ, ਪੂਰੀ ਆਪਾਂ ਗੱਲ ਕਰਾਂਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਸਾਰੇ ਜਣੇ ਨੋਟ ਕਰ ਲਿਓ। ਜੇ ਤੁਸੀਂ ਐਡ ਕਰਵਾਉਣੀ ਹੈ ਕਿਸੇ ਵੀ ਏਰੀਏ 'ਚੋਂ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਬਿਲਕੁਲ ਫਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਨੰਬਰ ਆਪਣਾ ਉੱਪਰ ਵਾਰ-ਵਾਰ ਹਮੇਸ਼ਾ ਚੱਲਦਾ ਰਹਿੰਦਾ ਜੀ। ਜਿਹੜੀ ਆਪਾਂ ਆਹ ਕੋਠੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਇਹਦੀ ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਆਪਾਂ ਨੂੰ ਟੋਟਲ ਜਗ੍ਹਾ ਮਿਲ ਜੂਗੀ ਦਸ ਵਿਸਵੇ। ਦਸ ਵਿਸਵੇ ਦੇ ਵਿੱਚ ਕੋਠੀ ਬਣੀ ਹੋਈ ਹੈ। ਤੇ ਆ ਜਿਹੜੀ ਕੋਠੀ ਹੈ ਜੀ, ਬਹੁਤ ਵਧੀਆ ਇਹਨਾਂ ਨੇ ਸ਼ੌਂਕ ਨਾਲ ਤਿਆਰ ਕਰਵਾਈ ਹੋਈ ਹੈ। ਕੱਲੀ ਕੱਲੀ ਗੱਲ ਆਪਾਂ ਕਰਾਂਗੇ ਕੋਠੀ ਦੀ ਤੇ ਪੂਰੀ ਆਪਾਂ ਗੱਲ ਕਰਾਂਗੇ, ਪੂਰੀ ਵੀਡੀਓ ਵੀ ਆਪਾਂ ਦੇਖਾਂਗੇ ਜੀ। ਕੋਠੀ ਨੂੰ ਤੁਸੀਂ ਅੰਦਰੋਂ ਦੇਖ ਰਹੇ ਹੋ, ਸਾਰਾ ਲੋਬੀ ਏਰੀਆ, ਰੰਗ ਤੁਸੀਂ ਆਪੇ ਦੇਖ ਲਓ, ਲਾਈਟਿੰਗ ਬਹੁਤ ਵਧੀਆ ਇਹਨਾਂ ਨੇ ਕਰਵਾਈ ਹੋਈ ਹੈ। ਤੇ ਕੰਧਾਂ ਤੇ ਸਾਰੇ ਕਿਤੇ ਇਹਨਾਂ ਨੇ ਟਾਈਲਾਂ ਲਗਵਾ ਰੱਖੀਆਂ ਜੀ। ਉੱਪਰ ਜਾਣ ਵਾਸਤੇ ਪੌੜੀਆਂ ਬਹੁਤ ਵਧੀਆ ਇਹਨਾਂ ਨੇ ਚੜਾਈਆਂ ਹੋਈਆਂ ਤੇ ਬਹੁਤ ਵਧੀਆ ਆਪਾਂ ਨੂੰ ਆਹ ਇੱਕ ਕਮਰਾ ਮਿਲ ਜੂਗਾ ਜੀ, ਬੈੱਡਰੂਮ ਬਹੁਤ ਵਧੀਆ ਮਿਲ ਜੂਗਾ, ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ। ਤੇ ਆਹ ਜਿਹੜੀ ਕੋਠੀ ਹੈ ਜੀ, ਇਹ ਸ਼ਾਇਦ ਤੁਸੀਂ ਪਹਿਲਾਂ ਵੀ ਦੇਖੀ ਹੋਵੇ ਤੇ ਇਹਨਾਂ ਨੇ ਜਲਦੀ ਸੇਲ ਕਰਨੀ ਹੈ। ਤੇ ਪਹਿਲਾਂ ਆਪਾਂ ਸ਼ਾਇਦ ਇੱਕ ਵਾਰੀ ਇਹਦੀ ਐਡ ਕੀਤੀ ਸੀਗੀ ਤੇ ਦੁਬਾਰਾ ਕਰ ਰਹੇ ਹਾਂ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲਾਂ ਤੋਂ ਦੇਖੀ ਹੈ ਤਾਂ ਤੁਹਾਨੂੰ ਪਤਾ ਹੀ ਹੈ ਜੀ, ਲਗਭਗ ਤੁਹਾਨੂੰ ਚੇਤਾ ਹੋਊਗਾ। ਤੇ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ, ਤਾਂ ਵੀਡੀਓ ਨੂੰ ਤੁਸੀਂ ਪੂਰੀ ਦੇਖਿਓ, ਤੁਹਾਨੂੰ ਬਹੁਤ ਵਧੀਆ ਲੱਗੂਗੀ, ਬਹੁਤ ਨਜ਼ਾਰਾ ਆਊਗਾ ਜੀ, ਕਿਉਂਕਿ ਕੋਠੀ ਦੇਖੋਗੇ ਤੁਸੀਂ ਦੇਖਦੇ ਹੀ ਰਹਿ ਜਾਓਗੇ। ਜਿਵੇਂ ਕਿ ਆ ਇੱਕ ਸਟੋਰ ਰੂਮ ਇਹਨਾਂ ਨੇ ਬਣਵਾਇਆ ਹੋਇਆ, ਗੇਟ ਬਹੁਤ ਵਧੀਆ ਲਗਵਾਏ ਹੋਏ ਨੇ ਤੇ ਪੂਰੇ ਗੇਟ ਜਿੰਨੇ ਲੱਗੇ ਹੋਏ ਨੇ ਸਾਰੇ ਇੱਕੋ ਜਿਹੇ ਲੱਗੇ ਹੋਏ ਨੇ ਤੇ ਸਾਰੇ ਚਿੱਟੇ ਰੰਗ ਦੇ ਨੇ, ਜਿਹੜੇ ਬਹੁਤ ਵਧੀਆ ਡਿਜ਼ਾਈਨ ਦੇ ਨੇ। ਤੇ ਇਹਨਾਂ ਦਾ ਆ ਗਿਆ ਜੀ ਆਹ ਇੱਕ ਬੈੱਡਰੂਮ, ਪਰਸਨਲ ਬੈੱਡਰੂਮ ਆ ਜੀ, ਬਹੁਤ ਵਧੀਆ ਇਹਨਾਂ ਨੇ ਸ਼ੌਂਕ ਨਾਲ ਤਿਆਰ ਕਰਵਾਇਆ ਹੋਇਆ। ਆ ਜਿਹੜਾ ਬੈੱਡਰੂਮ ਹੈ, ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਮਿਲ ਜੂਗਾ। ਉੱਪਰੋਂ ਛੱਤ ਤੁਸੀਂ ਦੇਖੋ ਡਾਊਨ ਸੀਲਿੰਗ ਕਰਵਾਈ ਹੋਈ ਆ, ਬਹੁਤ ਵਧੀਆ ਜੀ। ਪਰਦੇ ਵਗੈਰਾ ਵਧੀਆ ਇਹਨਾਂ ਨੇ ਪਾਏ ਹੋਏ ਆ ਤੇ ਸਾਰੀ ਕੋਠੀ ਹੈ ਜਿਹੜੀ ਸ਼ੌਂਕ ਨਾਲ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ। ਤੇ ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਹੈ ਜੀ, ਤੁਹਾਨੂੰ ਮੈਂ ਸਭ ਤੋਂ ਪਹਿਲਾਂ ਤਾਂ ਏਰੀਆ ਕਨਫਰਮ ਕਰਵਾ ਦਿੰਦਾ। ਡਿਸਟ੍ਰਿਕਟ ਇਹਨਾਂ ਨੂੰ ਲੱਗਦੀ ਹੈ ਬਰਨਾਲਾ, ਬਰਨਾਲਾ ਡਿਸਟ੍ਰਿਕਟ ਲੱਗਦੀ ਹੈ ਤੇ ਪਿੰਡ ਇਹਨਾਂ ਦਾ ਸੰਧੂ ਕਲਾਂ, ਪਿੰਡ ਦੇ ਵਿੱਚ ਕੋਠੀ ਹੈ ਜਿਹੜੀ ਆਹ ਬਣੀ ਹੋਈ ਹੈ ਜੀ। ਬਾਕੀ ਪਸ਼ੂਆਂ ਵਾਸਤੇ ਅਲੱਗ ਤੋਂ ਬਣੀ ਹੋਈ ਹੈ।
ਤੇ ਜਗ੍ਹਾ ਪਸ਼ੂਆਂ ਵਾਸਤੇ ਅਲੱਗ ਤੋਂ ਬਣੀ ਹੋਈ ਹੈ, ਤੂੜੀ ਵਾਸਤੇ ਅਲੱਗ ਤੋਂ ਬਣੀ ਹੋਈ ਹੈ, ਕੋਠੀ ਇੱਕ ਪਾਸੇ ਰਹਿ ਜਾਂਦੀ ਹੈ। ਬਾਕੀ ਵੀਡੀਓ 'ਚ ਆਪਾਂ ਸਾਰਾ ਕੁਝ ਦੇਖਾਂਗੇ। ਤੇ ਆ ਆ ਗਿਆ ਜੀ ਇੱਕ ਪੂਜਾ ਰੂਮ, ਤੇ ਪੂਜਾ ਰੂਮ ਦੇ ਨਾਲ ਆਪਾਂ ਨੂੰ ਮਿਲ ਜੂਗਾ ਜੀ ਕਿਚਨ। ਕਿਚਨ ਵੀ ਬਹੁਤ ਵਧੀਆ, ਉੱਪਰੋਂ ਛੱਤ ਵੀ ਬਹੁਤ ਵਧੀਆ ਮਿਲ ਜੂਗੀ। ਬਾਕੀ ਇੱਕ ਵਿੰਡੋ ਵੀ ਰੱਖੀ ਹੋਈ ਹੈ ਤੇ ਸਾਰਾ ਕੁਝ ਵਧੀਆ ਬਹੁਤ ਸੋਹਣਾ ਇਹਨਾਂ ਨੇ ਤਿਆਰ ਸਾਰਾ ਕੁਝ ਕਰਵਾਇਆ ਹੋਇਆ ਹੈ। ਤੇ ਪੌੜੀਆਂ ਦੇ ਨਾਲ ਲੱਗਮ ਪਰਲੇ ਪਾਸੇ ਜਿਹੜਾ ਤੁਸੀਂ ਗੇਟ ਦੇਖ ਰਹੇ ਹੋ ਉਹ ਪਸ਼ੂਆਂ ਵਾਲੇ ਵੱਲ ਨੂੰ ਜਾਂਦਾ ਹੈਗਾ, ਤੁਸੀਂ ਪਹਿਲਾਂ ਦੇਖਿਆ ਵੀ ਹੋਊਗਾ। ਬਾਕੀ ਪਸ਼ੂਆਂ ਵਾਲਾ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਵੀਡੀਓ ਤਾਂ ਸਕਰੀਨ ਤੇ ਚੱਲ ਰਹੀ ਹੈ ਜੀ, ਉੱਪਰ ਵੀ ਤੁਸੀਂ ਸਾਰਾ ਕੁਝ ਦੇਖੋਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਜੀ, ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਤੇ ਪਸੰਦ ਆ ਰਹੀ ਹੈ ਤੇ ਆਪਾਂ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਜੇ ਤੁਸੀਂ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ Subscribe ਕਰਨਾ ਨਾ ਭੁੱਲਿਓ ਜੀ। ਮੇਨ ਗੱਲ ਹੈ, ਚੈਨਲ ਨੂੰ Subscribe ਕਰਕੇ ਚੈਨਲ ਨਾਲ ਪੱਕੇ ਤੌਰ ਤੇ ਜੁੜ ਜਾਓ ਜੀ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਉਸੇ ਟਾਈਮ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਤੇ ਇੱਧਰਲੇ ਪਾਸੇ ਤੁਸੀਂ ਦੇਖ ਰਹੇ ਹੋ ਜੀ ਜਿਹੜੀ ਕੋਠੀ ਆ, ਤੇ ਇੱਧਰਲੇ ਪਾਸੇ ਪਸ਼ੂਆਂ ਵਾਸਤੇ ਤੂੜੀ ਵਾਸਤੇ ਬਣਿਆ ਹੋਇਆ। ਇਹਨਾਂ ਨੇ ਇੱਧਰਲੀ ਛੱਤ ਤੇ ਆਉਣ ਵਾਸਤੇ ਅਟੈਚ ਕਰਵਾ ਰੱਖਿਆ ਗਾ ਤੇ ਡਿਜ਼ਾਈਨ ਵੀ ਬਹੁਤ ਵਧੀਆ ਹੈਗਾ। ਬਾਕੀ ਆਸੇ-ਪਾਸੇ ਲੋਕੇਸ਼ਨ ਤੁਸੀਂ ਦੇਖ ਲਓ, ਬਾਹਰਲੀ ਸਾਈਡ ਤੋਂ ਸੜਕ ਵੀ ਤੁਸੀਂ ਦੇਖ ਲਈ ਹੋਊਗੀ, ਸੜਕ ਵਧੀਆ ਇਹਨਾਂ ਨੂੰ ਲੱਗਦੀ ਹੈਗੀ। ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਆਪਾਂ ਨੂੰ ਕੋਈ ਨਹੀਂ ਮਿਲਣਾ ਜੀ, ਵਧੀਆ ਕੋਠੀ ਹੈ। ਤੇ ਰੇਟ ਇਹਨਾਂ ਨੇ ਮੰਗ ਆਪਣੇ ਕੋਲੇ ਜਿਹੜੀ ਪਾਈ ਹੈ ਜੀ ਉਹ ਤਰਤਾਲੀ ਲੱਖ ਰੁਪਈਆ ਇਹਨਾਂ ਨੇ ਕਿਹਾ ਹੈਗਾ, ਤਰਤਾਲੀ ਲੱਖ ਰੁਪਈਆ ਕਿਹਾ, ਲੈਸ ਬੈਸ ਹੋ ਜਾਊਗਾ। ਤੇ ਸਮਰਸੀਬਲ ਮੋਟਰਾਂ ਜਿਹੜੀ ਲੱਗੀਆਂ ਹੋਈਆਂ ਉਹ ਵੀ ਦੋ ਲੱਗੀਆਂ ਹੋਈਆਂ ਨੇ ਜੀ। ਤੇ ਦਸ ਵਿਸਵੇ ਆ ਤੇ ਕੋਠੀ ਅੱਠ ਵਿਸਵੇ ਚ ਬਣੀ ਹੋਈ ਆ, ਦੋ ਵਿਸਵੇ ਅਲੱਗ ਤੋਂ ਰਹਿ ਜਾਂਦੇ ਆ ਪਸ਼ੂਆਂ ਵਾਸਤੇ, ਅੱਗੇ ਥੋੜਾ ਜਿਹਾ ਵਿਹੜਾ ਰਹਿ ਜਾਂਦਾ ਹੈ। ਤੇ ਦੋ ਬਾਥਰੂਮ ਅਟੈਚ ਨੇ ਜੀ। ਤੇ ਤਰਤਾਲੀ ਲੱਖ ਰੁਪਈਆ ਡਿਮਾਂਡ ਹੈ। ਤੇ ਜਿਨ੍ਹਾਂ ਦੀ ਕੋਠੀ ਹੈ ਜੀ ਉਹਨਾਂ ਦਾ ਨੰਬਰ ਤੁਸੀਂ ਨੋਟ ਕਰ ਲਓ, ਉਹਨਾਂ ਦਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਤਰੇਹਠ ਸੱਠ ਪੰਜ ਸੌ ਇਕਤਾਲੀ। ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਜੀ। ਬਾਕੀ ਕੋਈ ਵੀ ਜਾਣਕਾਰੀ ਮੇਰੇ ਵੱਲੋਂ ਰਹਿ ਗਈ ਹੋਵੇ ਤੁਸੀਂ ਕਮੈਂਟ ਦੇ ਵਿੱਚ ਲਿਖ ਦਿਓ ਜੀ, ਤੁਹਾਡਾ ਰਿਪਲਾਈ ਮੈਂ ਜ਼ਰੂਰ ਕਰੂੰਗਾ। ਬਾਕੀ ਮੇਨ ਗੱਲ ਜੀ, ਜਿਹੜੀ ਜਗ੍ਹਾ ਦੀ ਰਜਿਸਟਰੀ ਹੈ ਜੀ ਉਹ ਨਹੀਂ ਹੈਗੀ, ਕਿਉਂਕਿ ਪਿੰਡ ਦੇ ਵਿੱਚ ਹੈ, ਪਿੰਡ ਦੇ ਵਿੱਚ ਰਜਿਸਟਰੀਆਂ ਘੱਟ ਵਾਧੀ ਹੁੰਦੀਆਂ ਜੀ। ਤੇ ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਸਾਰਾ ਕੁਝ ਮਾਲਕ ਤੁਹਾਨੂੰ ਦੱਸ ਦੇਣਗੇ, ਕੋਈ ਰੋਲਾ ਰੱਪਾ ਨਹੀਂ ਹੈਗਾ ਇਹਨਾਂ ਦੀ ਕੋਠੀ ਤੇ, ਨਾ ਕੋਈ ਜਗ੍ਹਾ ਰੋਲੇ ਰੱਪੇ ਵਾਲੀ ਹੈ, ਇਹਨਾਂ ਦੀ ਪਰਸਨਲ ਜਗ੍ਹਾ ਜੀ। ਬਾਕੀ ਕੋਈ ਵੀ ਗੱਲ ਕਰਨੀ ਹੋਵੇ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ। ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਸਕਰੀਨ ਤੇ ਆਪਾਂ ਦੇ ਦਿੱਤਾ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ।
ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਕਿਤੋਂ ਵੀ ਦੇਖ ਰਹੇ ਹੋ ਜੀ, ਚਾਹੇ ਪਿੰਡ 'ਚੋਂ, ਸ਼ਹਿਰ 'ਚੋਂ, ਜਿੱਥੋਂ ਵੀ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਵੀ ਕੋਠੀ ਹੈ, ਮਕਾਨ ਹੈ, ਘਰ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਤਾਂ ਆਪਣੇ ਕੋਲੇ ਭੇਜ ਕੇ ਐਡ ਕਰਵਾ ਸਕਦੇ ਹੋ। ਆਪਣੇ ਕੋਲੇ ਜਿਵੇਂ ਕਿ ਇਹਨਾਂ ਨੇ ਵੀਡੀਓ ਬਣਾ ਕੇ ਭੇਜੀ ਆਪਣੇ ਕੋਲੇ ਵਧੀਆ ਇਸ ਤਰ੍ਹਾਂ ਦੀ ਇੱਕ ਪੂਰੀ ਵਧੀਆ ਬਿਲਕੁਲ ਆਰਾਮ ਨਾਲ ਵੀਡੀਓ ਤੇ ਪੂਰੀ ਜਾਣਕਾਰੀ ਤੇ ਸਾਰਾ ਕੁਝ ਫੋਟੋਆਂ ਵਗੈਰਾ ਆਪਣੇ ਕੋਲੇ ਭੇਜ ਦਿਓ ਆਪਣੇ ਵੱਟਸਅੱਪ ਨੰਬਰ ਤੇ। ਵੱਟਸਅੱਪ ਨੰਬਰ ਆਪਣਾ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਤੇ ਆਪਾਂ ਜਲਦੀ ਤੋਂ ਜਲਦੀ ਐਡ ਲਗਾ ਦੇਵਾਂਗੇ ਜੀ। ਜੇ ਕੋਈ ਮਤਲਬ ਕਿ ਕੋਠੀ ਹੈ ਤੁਹਾਡੇ ਕੋਲੇ, ਵੀਡੀਓ ਤੁਸੀਂ ਨਹੀਂ ਬਣਾ ਸਕਦੇ, ਤਾਂ ਤੁਸੀਂ ਸਾਨੂੰ ਵੀ ਕਹਿ ਸਕਦੇ ਹੋ, ਅਸੀਂ ਆਪੇ ਵੀਡੀਓ ਬਣਾ ਕੇ ਲੈ ਜਾਂਗੇ ਤੇ ਐਡਵਰਟਾਈਜ਼ਮੈਂਟ ਤੁਹਾਡੀ ਕੋਠੀ ਦੀ ਕਰ ਦਾਂਗੇ ਜੀ। ਨਾਲੇ ਵਧੀਆ ਤਰੀਕੇ ਨਾਲ ਅਸੀਂ ਜਿਵੇਂ ਕਿ ਬਣਾਉਂਦੇ ਹੁੰਦੇ ਆ ਉਵੇਂ ਬਣਾ ਕੇ ਲੈ ਜਾਂਗੇ। ਤੁਸੀਂ ਜੇ ਐਡ ਕਰਵਾਉਣੀ ਆ, ਵੀਡੀਓ ਬਣਵਾਉਣੀ ਹੈ ਜੀ, ਤਾਂ ਤੁਸੀਂ ਆਪਣੇ ਵੱਟਸਅੱਪ ਨੰਬਰ ਤੇ ਮੈਸੇਜ ਪਾ ਦਿਓ ਵੀ ਅਸੀਂ ਕੋਠੀ ਸੇਲ ਕਰਨੀ ਹੈ ਤੇ ਵੀਡੀਓ ਬਣਵਾਉਣੀ ਹੈ ਜੀ। ਤੇ ਹੁਣ ਆਪਾਂ ਕਮੈਂਟਾਂ ਦੀ ਗੱਲ ਕਰਦੇ ਹਾਂ ਜੀ। ਸਾਰੇ ਕਮੈਂਟ ਵੀ ਆਪਾਂ ਪੜਾਂਗੇ ਜਿੰਨੇ ਤੁਸੀਂ ਕੀਤੇ ਹੋਏ ਆ ਜੀ। ਸਭ ਤੋਂ ਪਹਿਲਾ ਕਮੈਂਟ ਆਪਣੇ ਕੋਲੇ ਜਿਹੜਾ ਪਹੁੰਚਿਆ ਜੀ, ਉਹ ਪਹੁੰਚਿਆ ਰਾਜੇਸ਼ ਕੁਮਾਰ ਜੀ ਨੇ ਕਮੈਂਟ ਆਪਣੇ ਕੋਲੇ ਪਾਇਆਗਾ। ਉਹਨਾਂ ਨੇ ਮੰਗ ਪਾਈ ਹੈ ਰਾਮਾ ਮੰਡੀ ਜਾਂ ਜਲੰਧਰ ਵਿਖੇ ਕੋਈ ਕੋਠੀ ਜੀ। ਕੋਈ ਗੱਲ ਨਹੀਂ ਜੀ, ਆਪਣੇ ਕੋਲੇ ਜਲੰਧਰ ਏਰੀਆ ਚੋਂ ਦੋ ਤਿੰਨ ਕੋਠੀਆਂ ਆਈਆਂ ਪਈਆਂ, ਰੇਟ ਤਾਂ ਮੈਨੂੰ ਕਨਫਰਮ ਹੈ ਨਹੀਂ, ਤੇ ਜਲਦੀ ਤੁਹਾਡੇ ਵਾਸਤੇ ਲੈ ਕੇ ਮੈਂ ਪਹੁੰਚਦਾ ਜੀ। ਤੇ ਇੱਕ ਆਪਣੇ ਕੋਲੇ ਇਹਨਾਂ ਦਾ ਨਾਮ ਤਾਂ ਹੈ ਨਹੀਂ ਜੀ ਕੋਈ, ਵੈਸੇ ਡੋਟ ਡੋਟ ਜੇ ਪਾਏ ਹੋਏ ਆ, ਪਰ ਇਹਨਾਂ ਨੇ loan ਵਾਲੀ ਕੋਠੀ ਦੀ ਗੱਲ ਕੀਤੀ ਹੈ ਜੀ। ਆ loan ਵਾਲੀ ਕੋਠੀ ਤਾਂ ਆਪਣੇ ਕੋਲੇ ਹੁੰਦੀ ਨਹੀਂ ਜੀ। ਆਪਣੇ ਕੋਲੇ ਤਾਂ ਉਹ ਕੋਠੀਆਂ ਹੁੰਦੀਆਂ ਜਿਹੜੀਆਂ ਰਿਹਾਇਸ਼ੀ ਹੁੰਦੀਆਂ, ਤੇ loan ਵਗੈਰਾ ਬਾਕੀ ਤੁਸੀਂ ਓਨਰ ਨਾਲ ਕਨਫਰਮ ਕਰ ਲਿਓ, ਕਿਉਂਕਿ loan ਵਗੈਰਾ ਦੀ ਗੱਲ ਹੁੰਦੀ ਨਹੀਂ, ਠੀਕ ਹੈ ਜੀ ਆਪਣੇ ਕੋਲੇ। ਤੇ ਤੁਸੀਂ ਮਾਲਕ ਨੂੰ ਪੁੱਛ ਲਿਓ ਵੀ loan ਹੋ ਜੂਗਾ ਜਾਂ ਕਰਵਾ ਦੋਗੇ, ਉਹ ਤੁਸੀਂ ਓਨਰ ਨਾਲ ਹੀ ਗੱਲ ਕਰੋ ਜੀ। ਬਾਕੀ ਕਿੱਥੋਂ ਚਾਹੀਦੀ ਹੈ ਤੁਹਾਨੂੰ ਕੋਠੀ, ਤੇ ਮੈਂ ਪੁੱਛ ਪੜਤਾਲ ਕਰਕੇ ਤੁਹਾਡੇ ਵਾਸਤੇ ਕੋਠੀ ਲੈ ਕੇ ਪਹੁੰਚ ਜਾਊਂਗਾ। ਤੁਸੀਂ ਮੈਨੂੰ ਦੱਸਿਓ ਜ਼ਰੂਰ ਕਿਹੜੇ ਏਰੀਏ 'ਚੋਂ ਚਾਹੀਦੀ ਹੈ। ਅਗਲਾ ਕਮੈਂਟ ਹੈ ਜੀ ਹਰਜਿੰਦਰ ਸਿੰਘ, ਇਹਨਾਂ ਨੇ ਕਿਹਾ ਨਾਈਸ ਵਰਕ, ਬਹੁਤ ਬਹੁਤ ਧੰਨਵਾਦ ਭਾਜੀ। ਤੇ ਇੱਕ ਆਪਣੇ ਕੋਲੇ ਰਜਿੰਦਰ ਕੌਰ ਮੇਰੇ ਭੈਣ ਜੀ ਨੇ ਕਮੈਂਟ ਪਾਇਆ, ਇਹਨਾਂ ਨੇ ਕਿਹਾ ਧੂਰੀ ਵਿੱਚ ਕੋਈ ਕੋਠੀ ਹੋਵੇ ਵਧੀਆ ਘੱਟ ਰੇਟ 'ਚ। ਆ ਧੂਰੀ ਏਰੀਆ 'ਚ ਕੋਈ ਗੱਲ ਨਹੀਂ, ਜਲਦੀ ਆਪਾਂ ਲੈ ਕੇ ਪਹੁੰਚਾਂਗੇ। ਬਾਕੀ ਤੁਸੀਂ ਚੈਨਲ ਤੇ ਆਏ, ਤੁਸੀਂ ਕਮੈਂਟ ਪਾਇਆ, ਬਹੁਤ ਬਹੁਤ ਧੰਨਵਾਦ, ਬਹੁਤ ਖੁਸ਼ੀ ਹੋਈ ਜੀ। ਤਾਂ ਰਜਿੰਦਰ ਕੁਮ ਰਜਿੰਦਰ ਕੌਰ ਜੀ ਨੇ ਇੱਕ ਕਮੈਂਟ ਹੋਰ ਪਾਇਆ, ਇਹਨਾਂ ਨੇ ਕਿਹਾ ਵੈਰੀ ਨਾਈਸ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਕਮੈਂਟਾਂ ਦੀ ਗੱਲ ਹੋ ਗਈ ਜੀ, ਬਾਕੀ ਹੋਰ ਵੀ ਬਹੁਤ ਸਾਰੇ ਕਮੈਂਟ ਪਏ ਆ ਤੇ ਜ਼ਿਆਦਾ ਕਮੈਂਟ ਆਪਾਂ ਪੜ੍ਹਨ ਲੱਗ ਗਏ ਤਾਂ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ, ਤੇ ਅਗਲੀ ਵੀਡੀਓ 'ਚ ਆਪਾਂ ਜ਼ਿਆਦਾ ਕਮੈਂਟ ਪੜਾਂਗੇ ਤੇ ਤੁਹਾਡੇ ਸਾਰੇ ਨਾਮ ਲਵਾਂਗੇ ਜੀ। ਤੇ ਵੱਧ ਤੋਂ ਵੱਧ ਕਮੈਂਟ ਕਰਿਓ, ਕਿਹੜੇ ਏਰੀਏ 'ਚੋਂ ਕੋਈ ਕੋਠੀ ਚਾਹੀਦੀ ਹੈ ਦੱਸਿਓ, ਤੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਆਪਣੇ ਵੱਟਸਅੱਪ ਨੰਬਰ ਤੇ ਭੇਜਿਓ, ਤੇ ਜਲਦੀ ਤੋਂ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ ਜੀ।